ਇਹਨਾਂ ਨੇ ਅੱਜ ਤੱਕ ਇੱਕ ਵੀ ਮੀਟਿੰਗ ਅਟੈਂਡ ਨਹੀਂ ਕੀਤੀ, ਕਿਉਂਕਿ ਇਹ ਜਾਣ ਕਿਹੜੇ ਮੂੰਹ ਨਾਲ? ਜਦੋਂ ਇਹ ਉੱਥੇ ਜਾਣਗੇ, ਵੀਸੀ ਇਹਨਾਂ ਦੇ ਛਿੱਤਰ ਮਾਰਦਾ ਭਿਉਂ ਭਿਉਂ ਕੇ ਵੀ ਸਾਨੂੰ ਫੰਡ ਦਿਓ। ਫੰਡ ਇਹ ਦੇ ਨਹੀਂ ਸਕਦੇ ਕਿਉਂਕਿ ਖਜ਼ਾਨਾ ਖਾਲੀ ਹੈ। ਖਜ਼ਾਨਾ ਕੇਜਰੀਵਾਲ ਤੇ ਉਡਾਇਆ ਜਾ ਰਿਹਾ, ਖਜ਼ਾਨਾ ਮਨੀਸ਼ ਸਿਸੋਦੀਆ ਤੇ ਉਡਾਇਆ ਜਾ ਰਿਹਾ, ਖਜ਼ਾਨਾ ਆਪਦੀ ਪਾਰਟੀ ਦਾ ਪ੍ਰਚਾਰ ਕਰਨ ਤੇ ਉਡਾਇਆ ਜਾ ਰਿਹਾ, ਖਜ਼ਾਨਾ ਦੂਜੇ ਸਟੇਟਾਂ ਦੇ ਵਿੱਚ ਇਲੈਕਸ਼ਨਾਂ ਤੇ ਉਡਾਇਆ ਜਾ ਰਿਹਾ ਹੈਗਾ। ਸਾਰੀਆਂ ਸਰਕਾਰਾਂ ਨੌਜਵਾਨਾਂ ਨੂੰ ਪਿੱਛੇ ਕਰਕੇ ਰਾਜੀ ਹੈ ਤਾਂ ਕਿ ਨੌਜਵਾਨ ਪੜ੍ਹ ਲਿਖ ਨਾ ਸਕਣ, ਨੌਜਵਾਨ ਆਵਾਜ਼ ਨਾ ਚੱਕ ਸਕਣ ਤੇ ਨੌਜਵਾਨ ਅੱਗੇ ਨਾ ਆ ਸਕਣ। ਸਾਰਾ ਆਮ ਆਦਮੀ ਪਾਰਟੀ ਤਰਨ ਤਾਰਨ ਦੇ ਇਲੈਕਸ਼ਨਾਂ 'ਚ ਰੁੱਝਿਆ ਹੋਇਆ। ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਹੱਥੋਂ ਜਾ ਰਹੀ ਹੈ।
ਜੀ।
ਚੁਰਾਨਵੇਂ ਦੇ ਚੁਰਾਨਵੇਂ ਐਮਐਲਏਆਂ ਦੇ ਵਿੱਚੋਂ ਕੋਈ ਵੀ ਐਮਐਲਏ ਨੇ ਹਜੇ ਤੱਕ ਬਿਆਨ ਨਹੀਂ ਦਿੱਤਾ ਵੀ ਪੰਜਾਬ ਯੂਨੀਵਰਸਿਟੀ ਸਾਡੇ ਹੱਥੋਂ ਜਾ ਰਹੀ ਹੈ।
ਪੰਜਾਬ ਦੇ ਲੀਡਰਾਂ ਨੇ ਜਿਨ੍ਹਾਂ ਨੇ ਰਾਜ ਕੀਤਾ, ਜਿਨ੍ਹਾਂ ਨੇ ਸੱਤਾ ਹੰਢਾਈ, ਕੀ ਇਹਨਾਂ ਲੀਡਰਾਂ ਨੇ ਥਾਲੀ ਦੇ ਵਿੱਚ ਪਰੋਸ ਕੇ ਕੇਂਦਰ ਨੂੰ ਜਿਹੜੀ ਆ ਪੰਜਾਬ ਯੂਨੀਵਰਸਿਟੀ ਦੇਤੀ?
ਤੁਸੀਂ ਸਰਕਾਰੀ ਯੂਨੀਵਰਸਿਟੀਆਂ ਦਾ ਕਈਆਂ ਦਾ ਹਾਲ ਦੇਖੋ, ਟੈਕਨੀਕਲ ਕੋਰਸਾਂ ਦੀ ਫੀਸ ਜੋ ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ ਹੈ ਉਹ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਬਰਾਬਰ ਹੈ। ਫਿਰ ਸਭ ਤੋਂ ਵੱਡੀ ਗੱਲ ਇੱਥੇ ਇਹ ਆਉਂਦੀ ਹੈ ਵੀ ਜੇਕਰ ਪ੍ਰਾਈਵੇਟ ਯੂਨੀਵਰਸਿਟੀਆਂ ਦੀ ਫੀਸ ਸਰਕਾਰੀ ਯੂਨੀਵਰਸਿਟੀਆਂ ਦੇ ਬਰਾਬਰ ਹੈ ਤਾਂ ਤੁਹਾਡੀਆਂ ਯੂਨੀਵਰਸਿਟੀਆਂ 'ਚ ਸਟੂਡੈਂਟ ਆਊਗਾ ਕਿਉਂ? ਬੱਚਾ ਜਾਊਗਾ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀਆਂ ਜੋ ਕਿ ਮੋਲਾਂ ਵਰਗੀਆਂ, ਏਸੀ ਕਲਾਸਰੂਮਸ ਹੈ, ਤਾਂ ਤੁਹਾਡੀ ਯੂਨੀਵਰਸਿਟੀਆਂ 'ਚ ਬੱਚਾ ਕਿਉਂ ਆਊਗਾ? ਕੋਈ ਬੱਚਿਆਂ ਵਾਸਤੇ ਕੋਈ ਬਜਟ ਨਹੀਂ, ਕੋਈ ਐਜੂਕੇਸ਼ਨ ਨੂੰ ਨਿਹਾਰਨ ਵਾਸਤੇ ਇੱਕ ਇਹਨਾਂ ਕੋਲੇ ਪਾਲਿਸੀ ਮੇਕਰ ਬੰਦਾ ਲਿਆ ਕੇ ਦਿਖਾ ਦਿਓ। ਸਾਰਾ ਕੁਝ ਦਿੱਲੀ ਤੋਂ ਸਕ੍ਰਿਪਟ ਚੱਲ ਰਹੀ ਹੈ, ਉਹੀ ਜਿਹੜੀ ਹੈ ਪੰਜਾਬ 'ਚ ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ, ਇਹਨਾਂ ਦੇ ਜਿਹੜੇ ਹੈ ਮੁੱਖ ਮੰਤਰੀ, ਉਹੀ ਰਿਪੀਟ ਕਰ ਰਹੇ ਆ। ਸਾਰਾ ਕੁਝ ਦਿੱਲੀ ਚਲਾ ਰਹੀ ਹੈ, ਕੇਜਰੀਵਾਲ ਚਲਾ ਰਿਹਾ, ਜੋ ਕਿ ਆਪ ਕਰਪਟ ਹੈ। ਮਨੀਸ਼ ਸਿਸੋਦੀਆ ਸਕੂਲ ਬਣਾਉਣ ਦੇ, ਸਕੂਲਾਂ ਬਣਾਉਣ ਵਾਲੇ ਘਪਲਿਆਂ 'ਚ ਇਨਵੋਲਵਡ ਹੈਗਾ।
ਇਹ ਮਨਸ਼ਾ ਕੀ ਹੈ ਜਿਹੜੀ ਕੇਂਦਰ ਸਰਕਾਰ ਕਰਨਾ ਚਾਹੁੰਦੀ ਹੈ?
ਤੁਸੀਂ ਸ਼ਰਤਾਂ ਦੇਖਣੀਆਂ ਵੀ ਜੇਕਰ ਤੁਸੀਂ ਧਰਨਾ ਲਾਉਣਾ ਤਾਂ ਇੱਕ ਕਾਰਨਰ ਤੇ ਬੈਠ ਕੇ ਲਾਉਣਾ, ਜੇਕਰ ਤੁਸੀਂ ਧਰਨਾ ਲਾਉਣਾ ਤਾਂ ਵਾਈਸ ਚਾਂਸਲਰ ਤੋਂ ਪਰਮਿਸ਼ਨ ਲੈਣੀ ਹੈ। ਮੈਨੂੰ ਐਂ ਦੱਸੋ ਵੀ ਵਾਈਸ ਚਾਂਸਲਰ ਉੱਥੇ ਬਣਿਆ ਬੈਠਾ ਆਰਐਸਐਸ ਜਿਹੜੇ ਸੰਘੀ ਬੈਠੇ ਆ ਉੱਥੇ, ਵੀ ਇੱਕ ਕਿਸੇ ਵਾਸਤੇ ਧਰਨਾ ਲਾਉਣ ਵਾਸਤੇ ਉਹ ਪਰਮਿਸ਼ਨ ਦਊਗਾ ਕਿਉਂ?
ਹਾਂ
ਆਰਐਸਐਸ ਜੋ ਹੈਗੀ ਆ ਪੰਜਾਬ ਦੇ ਉੱਤੇ ਡਾਇਰੈਕਟਲੀ ਤਾਂ ਉਹ ਆ ਨਹੀਂ ਸਕੀ। ਹੁਣ ਕੀ ਕੀਤਾ ਉਹਨਾਂ ਨੇ, ਆਮ ਆਦਮੀ ਪਾਰਟੀ ਦੇ ਥਰੂ ਜਿਹੜੀ ਆ ਪੰਜਾਬ ਦੇ ਵਿੱਚ ਐਂਟਰੀ ਮਾਰੀ ਹੈ ਤੇ ਉਹ ਆਪਦੀ ਐਂਟਰੀ ਮਾਰਨ 'ਚ ਕਾਮਯਾਬ ਹੋ ਚੁੱਕੇ ਆ। ਮੈਂ ਇੱਕ ਗੱਲ ਪੰਜਾਬੀਆਂ ਨੂੰ ਦੱਸ ਦੇਣਾ ਚਾਹੁੰਦਾ, ਇਹਨਾਂ ਨੇ ਰੋਜ਼ਗਾਰ ਤਾਂ ਕੀ ਦੇਣਾ ਸੀ, ਸਗੋਂ ਰੋਜ਼ਗਾਰ ਖੋਈ ਜਾਂਦੇ ਆ। ਮਾਲਵਿੰਦਰ ਸਿੰਘ ਕੰਗ ਆਪ ਸੈਨੇਟ ਮੈਂਬਰ ਰਿਹਾ ਦੋ ਹਜ਼ਾਰ ਦਸ ਦੇ ਵਿੱਚ, ਠੀਕ ਹੈ, ਉਹ ਖੁਦ ਐਬਸੈਂਟ ਸੀ, ਜੋ ਕਿ ਹੁਣ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਐਮਪੀ ਹੈ।
ਹਾਂ।
ਲੀਡਰ ਜਿਹੜੇ ਉੱਥੇ ਜਾ ਰਹੇ ਆ, ਉਹ ਆਪਦੇ ਸਿਆਸਤ ਦੀਆਂ ਰੋਟੀਆਂ ਸੇਕਣ ਜਾ ਰਹੇ ਆ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਚਾਹੇ ਹੁਣ ਵਾਲੇ ਲੀਡਰ ਜਾ ਰਹੇ ਹੋਣ, ਚਾਹੇ ਪਿਛਲੀਆਂ ਸਰਕਾਰਾਂ ਵਾਲੇ ਲੀਡਰ ਜਾ ਰਹੇ ਹੋਣ, ਉਹ ਉਹ ਕਿਸ ਮੂੰਹ ਨਾਲ ਕਹਿਣਗੇ ਵੀ ਕੇਂਦਰ ਸਰਕਾਰ ਨੇ ਜਿਹੜੀ ਹੈ ਸਾਡੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ?
ਹਾਂ,
ਕਿਉਂਕਿ ਜਿਹੜੀ ਪਿਛਲੀਆਂ ਸਰਕਾਰਾਂ ਦੇ ਲੀਡਰ ਆ, ਉਹ ਵੀ ਐਬਸੈਂਟ ਰਹੇ ਆ ਇਹਨਾਂ ਸੈਨਟਾਂ ਦੇ ਵਿੱਚ।
ਤਾਂ Punjabi Link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਮਸਲਾ ਜਿਹੜਾ ਲਗਾਤਾਰ ਭਖਿਆ ਹੋਇਆ, ਖਾਸ ਕਰਕੇ ਜਦੋਂ ਇੱਕ ਨਵੰਬਰ ਨੂੰ ਜਿਹੜਾ ਫੈਸਲਾ ਆਉਂਦਾ ਸਿੰਡੀਕੇਟ ਅਤੇ ਜਿਹੜਾ ਸੈਨੇਟ ਨੂੰ ਭੰਗ ਕਰਨ ਦਾ, ਤਾਂ ਉਸ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਜਿਹੜਾ PU ਦੇ ਵਿੱਚ ਵਿਦਿਆਰਥੀ ਜਥੇਬੰਦੀਆਂ ਦੇ ਵੱਲੋਂ ਚੱਲ ਰਿਹਾ ਤੇ ਬਹੁਤ ਸਾਰੇ ਪੰਜਾਬ ਦੇ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੀਆਂ ਨੇ। ਪਰ ਇਸ ਦੀ ਜੜ ਕਿੱਥੇ ਹੈ? ਇਸ ਦਾ ਅਸਲ ਦੇ ਵਿੱਚ ਕਸੂਰਵਾਰ ਕੌਣ ਹੈ? ਕੀ ਇਕੱਲੇ ਜੇ ਕਹਿ ਲਿਆ ਜਾਵੇ ਕੇਂਦਰ ਸਰਕਾਰ ਜਿਹੜੀ ਹੈ ਕਿ ਉਹੀ ਜਿਹੜਾ ਉਹ ਇਸ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਾਂ ਪੰਜਾਬ ਦੇ ਲੀਡਰ ਜਿਹੜੇ ਨੇ ਜਿਹੜੇ ਕਿ ਲਗਾਤਾਰ ਦਮਗਜ਼ੇ ਮਾਰਦੇ ਨੇ ਕਿ ਅਸੀਂ ਪੰਜਾਬ ਦੇ ਹੱਕਾਂ ਦੇ ਲਈ ਲੜਦੇ ਹਾਂ, ਪੰਜਾਬ ਦੇ ਲਈ ਖਾਸ ਕਰਕੇ ਜਿਹੜਾ ਚੰਡੀਗੜ੍ਹ ਦੀ ਲੜਾਈ ਸੀ ਉਹ ਅਸੀਂ ਲੜਦੇ ਹਾਂ, ਤਾਂ ਕੀ ਉਹਨਾਂ ਨੇ ਆਪਣੀ ਅਹਿਮ ਭੂਮਿਕਾ ਜਿਹੜੀ ਉਹਨਾਂ ਨੇ ਨਿਭਾਉਣੀ ਚਾਹੀਦੀ ਕਿ ਉਹ ਸਹੀ ਰੂਪ ਦੇ ਵਿੱਚ ਨਿਭਾਈ? ਉਸ ਦੇ ਉੱਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ RTI Activist Rajandeep ਹੋਣੀ ਨੇ। ਇਹਨਾਂ ਦੇ ਕੋਲੇ ਬਹੁਤ ਸਾਰੇ ਇਹਨਾਂ ਦੀ ਰਿਸਰਚ ਹੈ ਤੇ ਜਿਸ ਦੇ ਵਿੱਚ ਜਿਹੜਾ ਪੰਜਾਬ ਦੇ ਇਹਨਾਂ ਲੀਡਰਾਂ ਦੇ ਬਾਰੇ ਬਹੁਤ ਸਾਰਿਆ ਕੁਝ ਨਿਕਲ ਕੇ ਸਾਹਮਣੇ ਆਉਂਦਾ ਕਿ ਆਖਰਕਾਰ ਇਹਨਾਂ ਨੇ ਕਿਹੋ ਜਿਹਾ ਕੁਝ ਭੂਮਿਕਾ ਜਿਹੜੀ ਆ ਪਿਛਲੇ ਸਮਿਆਂ ਦੇ ਵਿੱਚ ਨਿਭਾਈ, ਚਾਹੇ ਉਹ ਸਰਕਾਰ ਕੋਈ ਵੀ ਹੋਵੇ, ਪਿਛਲੀਆਂ ਸਰਕਾਰਾਂ ਨੇ ਕੀ ਕੁਝ ਕੀਤਾ, ਉਸ ਦੇ ਬਾਰੇ ਗੱਲਬਾਤ ਕਰਾਂਗੇ ਤੇ ਵੱਡੇ ਖੁਲਾਸੇ ਜਿਹੜੇ ਆ ਰਾਜਨਦੀਪ ਹੋਣੀ ਕਰ ਰਹੇ ਨੇ। ਰਾਜਨ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਬਈ ਰਾਜਨ, ਮੈਂ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਿੰਡੀਕੇਟ ਅਤੇ ਸੈਨੇਟ ਦਾ ਮਸਲਾ ਹੈ ਉਸ ਦੇ ਵਿੱਚ ਆਪਾਂ ਜਿਹੜੀ ਗੱਲ ਕਰਨੀ ਚਾਹੁੰਦੇ ਆ ਕਿ ਆਖਰਕਾਰ ਜਿਹੜਾ ਕੇਂਦਰ ਸਰਕਾਰ ਦੇ ਉੱਤੇ ਹੁਣ ਆਪਾਂ ਕਹਿ ਰਹੇ ਹਾਂ, ਪੂਰਾ ਲਗਾਤਾਰ ਜਿਹੜੀ ਚਰਚਾ ਚੱਲ ਰਹੀ ਹੈ ਕਿ ਕੇਂਦਰ ਸਰਕਾਰ ਕਬਜ਼ਾ ਕਰਨਾ ਚਾਹੁੰਦੀ ਆ ਉਸ ਦੇ ਵਿੱਚ, ਪਰ ਹੁਣ ਤੱਕ ਜੋ ਕੁਝ ਸਾਹਮਣੇ ਆ ਰਿਹਾ, ਜੋ ਕੁਝ ਜਿਹੜੇ ਤੁਹਾਡੀ ਰਿਸਰਚ ਆ ਉਸ ਦੇ ਵਿੱਚ ਕੀ ਕੁਝ ਹੈ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਜੋ ਹੁੰਦੀ ਹੈ, ਇੱਕ ਸਦਨ ਹੁੰਦਾ, ਐਜੂਕੇਸ਼ਨ ਦਾ ਸਦਨ ਹੁੰਦਾ। ਜਿਵੇਂ ਦੇਸ਼ ਦੀ ਲੋਕ ਸਭਾ ਹੈ, ਪੰਜਾਬ ਦੀ ਵਿਧਾਨ ਸਭਾ, ਉਵੇਂ ਹੀ ਪੰਜਾਬ ਯੂਨੀਵਰਸਿਟੀ ਦਾ ਇੱਕ ਸਦਨ ਹੈ ਜਿੱਥੇ ਵਿੱਚ ਜਿਹਦੇ ਵਿੱਚ ਮੈਂਬਰ ਬੈਠੇ ਹੁੰਦੇ ਆ ਤੇ ਜਿਹੜਾ ਸਪੀਕਰ ਦਾ ਰੋਲ ਅਦਾ ਕਰਦਾ ਉਹ ਵਾਈਸ ਚਾਂਸਲਰ ਕਰਦਾ ਹੈਗਾ। ਇਹਨਾਂ ਦੀਆਂ ਕੁਝ ਪ੍ਰੋਸੀਡਿੰਗਾਂ ਹੁੰਦੀਆਂ ਹੈਗੀਆਂ, ਜਿਹਦੇ ਵਿੱਚ ਕੁਝ ਕੁ ਮੈਂਬਰ ਜਿਹੜੇ ਹੈ ਅਫੀਸ਼ੀਅਲ ਹੁੰਦੇ ਆ, ਕੁਝ ਕੁ ਨੋਮੀਨੇਟਡ ਹੁੰਦੇ ਆ, ਕੁਝ ਪੰਜਾਬ ਦੇ ਹੁੰਦੇ ਆ, ਕੁਝ ਪ੍ਰੋਫੈਸਰ, ਕੁਝ ਪੋਲੀਟੀਸ਼ੀਅਨ, ਮਤਲਬ ਕਿ ਮੇਨ ਪੋਲੀਟੀਸ਼ੀਅਨ ਜੋ ਪੰਜਾਬ ਦੀ ਸੱਤਾ ਸਾਂਭਦੇ ਆ ਉਹ ਹੁੰਦੇ ਆ, ਚਾਹੇ ਉਹਨਾਂ ਦੇ ਵਿੱਚ ਮੁੱਖ ਮੰਤਰੀ ਹੋ ਗਏ, ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਹੋ ਗਏ, ਦੋ ਐਮ ਐਲ ਏ ਹੋ ਗਏ।
ਹੂੰ
ਇਹ ਇਹ ਜ਼ਰੂਰੀ ਹੁੰਦਾ। ਕੁਝ ਇਹਨਾਂ ਦੇ ਵਿੱਚ ਮੈਂ ਤੁਹਾਨੂੰ ਮੇਰੇ ਕੋਲੇ ਜੋ ਤੱਥ ਸਾਹਮਣੇ ਆਏ ਆ, ਕਿਉਂਕਿ ਪੰਜਾਬ ਸਰਕਾਰ ਰੌਲਾ ਪਾਉਂਦੀ ਹੈ ਵੀ ਕੇਂਦਰ ਸਾਡੇ ਹੱਕਾਂ ਤੇ ਡਾਕਾ ਮਾਰ ਰਿਹਾ।
ਬਿਲਕੁਲ।
ਕੇਂਦਰ ਇੱਕ ਕਹਿੰਦੇ ਨਾ ਵੀ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਹਾਲਾਤ ਕੀ ਹਨ, ਇਹ ਬਿੱਲੀ ਅੱਗੇ ਦੁੱਧ ਦੀ ਰਾਖੀ ਹੋਈ ਪਈ ਹੈ। ਇੱਥੇ ਬਿੱਲੀ ਦਾ ਰੋਲ ਅਦਾ ਕਰ ਰਹੀ ਹੈ ਸਰਕਾਰ ਤੇ ਦੁੱਧ ਜਿਹੜਾ ਹੈਗਾ ਉਹ ਪੰਜਾਬ ਬਣ ਰਿਹਾ ਹੈਗਾ।
ਹੂੰ
ਅੱਜ ਕੀ ਹੋਇਆ, ਜਦੋਂ ਦਾ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਵਿੱਚੋਂ ਕੇਂਦਰ ਸਰਕਾਰ ਨੇ ਜਿਹੜੀ ਹੈ ਸੈਨੇਟ ਮੈਂਬਰਾਂ ਦੀ ਗਿਣਤੀ ਘਟਾਈ ਹੈ, ਭੰਗ ਕੀਤੀ ਹੈ, ਉਹਦੇ ਵਿੱਚ ਸਭ ਤੋਂ ਵੱਡੇ ਕਸੂਰਵਾਰ ਜੋ ਹੈਗੇ ਆ ਉਹ ਆਪਣੇ ਲੀਡਰ ਹਨ, ਕਿਉਂਕਿ ਲੀਡਰ ਜਿਹੜੇ ਹੈਗੇ ਆ ਇੱਥੇ ਸੈਨੇਟ ਸੈਨੇਟਾਂ ਦੀ ਪ੍ਰੋਸੀਡਿੰਗ ਹੁੰਦੀ ਹੈ।
ਹੂੰ
ਮੇਰੇ ਕੋਲੇ ਵਿਦ ਪ੍ਰੂਫ ਮੈਂ ਤੁਹਾਨੂੰ ਦੱਸ ਰਿਹਾ, ਜਦੋਂ ਦੀ ਨਾ ਕਿ ਆਪਾਂ ਕਹਿੰਦੇ ਵੀ ਆਹ ਸਰਕਾਰ, ਪਿਛਲੀਆਂ ਸਰਕਾਰਾਂ ਵੀ ਜਿਹੜੀਆਂ ਹੋ ਹੈਗੀਆਂ ਇਹ ਵੀ ਇਹਦੇ ਵਿੱਚ ਅਹਿਮ ਰੋਲ ਅਦਾ ਕਰ ਰਹੀਆਂ।
ਜੀ
ਜਿਵੇਂ ਪਿੱਛੇ ਤੁਸੀਂ ਦੇਖਿਆ ਹੋਊਗਾ ਬੀਬੀਐਮਬੀ ਨੇ ਪੰਜਾਬ ਪੰਜਾਬ ਦਾ, ਕੇਂਦਰ ਸਰਕਾਰ ਨੇ ਜੋ ਬੀਬੀਐਮਬੀ ਤੋਂ ਪੰਜਾਬ ਦਾ ਹੱਕ ਖੋਹ ਲਿਆ, ਉਵੇਂ ਹੀ ਪੰਜਾਬ ਯੂਨੀਵਰਸਿਟੀ ਤੋਂ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਸੈਨੇਟ ਜੋ ਭੰਗ ਕਰ ਦਿੱਤੀ ਆ। ਉਸ ਦਾ ਸਭ ਤੋਂ ਵੱਡਾ ਕਾਰਨ ਇਹਦੇ ਵਿੱਚ ਪ੍ਰੋਸੀਡਿੰਗਾਂ ਹੁੰਦੀਆਂ। ਤੁਸੀਂ ਇਹ ਲਓ, ਪਹਿਲੀ ਪ੍ਰੋਸੀਡ ਇਸ ਸਰਕਾਰ ਦੀਆਂ ਅੱਠ ਪ੍ਰੋਸੀਡਿੰਗਾਂ ਹੋ ਗਈਆਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਠੀਕ ਹੈ।
ਜੀ,
ਲੇਟੈਸਟ ਪ੍ਰੋਸੀਡਿੰਗ ਹੋਈ ਹੈ ਦਸ ਫਰਵਰੀ ਦੋ ਹਜ਼ਾਰ ਚੌਵੀ, ਉਹਦੇ ਵਿੱਚ ਜਿਹੜੇ ਹੈਗੇ ਆ ਇਹਨਾਂ ਮੈਂਬਰਾਂ ਦੇ ਨਾਮ ਹੁੰਦੇ ਆ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਜੋ ਨੌਜਵਾਨਾਂ ਨੂੰ ਹਰਮਨ ਪੱਖੀ ਕਹਿੰਦੇ ਹੈਗੇ, ਉਹ ਉਹ ਐਬਸੈਂਟ ਹੈ।
ਠੀਕ ਹੈ
Education minister Harjot Singh Bains absent ਹੈ, ਠੀਕ ਹੈ।
ਜੀ,
ਤੇ ਬਲਕਿ ਹੋਰ ਵੱਡੀ ਗੱਲ, ਜੋ ਬਿਊਰੋਕਰੇਟ ਹੈ, ਡਾਇਰੈਕਟਰ ਆਫ ਹਾਇਰ ਐਜੂਕੇਸ਼ਨ, ਉਹ ਵੀ ਐਬਸੈਂਟ ਹੈ, ਠੀਕ ਹੈ।
ਹੂੰ ਠੀਕ ਹੈ,
ਐਵੇਂ ਹੀ ਇਹ ਇਕੱਲੀ ਇੱਕ ਪ੍ਰੋਸੀਡਿੰਗ ਨਹੀਂ, ਉਨੱਤੀ ਦਸੰਬਰ ਦੋ ਹਜ਼ਾਰ ਤੇਈ ਦੀ ਇੱਕ ਪ੍ਰੋਸੀਡਿੰਗ ਹੈ, ਜਿਹਦੇ ਵਿੱਚ ਸੇਮ ਜਿਹੜੇ ਦੋ ਐਮਐਲਏ ਦੇ ਨਾਮ ਮੈਂ ਲਏ ਸੀ, ਉਹਨਾਂ ਵਿੱਚੋਂ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ, ਸਰਦਾਰ ਭਗਵੰਤ ਸਿੰਘ ਮਾਨ, ਹਰਜੋ ਹਰਜੋਤ ਸਿੰਘ ਬੈਂਸ, ਇਹ ਐਬਸੈਂਟ ਰਹੇ ਆ।
ਹੂੰ ਠੀਕ ਹੈ ਜੀ,
ਮੈਂ ਤੁਹਾਨੂੰ one by one with date with proceeding ਦਾ ਦੱਸ ਰਿਹਾ ਤੁਹਾਨੂੰ। ਤੀਜੀ ਪ੍ਰੋਸੀਡਿੰਗ ਹੋਈ ਹੈ ਤਿੰਨ ਜੂਨ ਦੋ ਹਜ਼ਾਰ ਤੇਈ ਨੂੰ, ਉੱਥੇ ਵੀ ਸੇਮ ਹਾਲ ਹੈ, ਠੀਕ ਹੈ ਜੀ।
ਠੀਕ ਹੈ,
ਉੱਥੇ ਵੀ ਭਗਵੰਤ ਸਿੰਘ ਮਾਨ, ਹਰਜੋਤ ਸਿੰਘ ਬੈਂਸ ਜਿਹੜੇ ਆ ਉਹ ਐਬਸੈਂਟ ਰਹੇ ਆ, ਸੁਖਾਨੰਦ ਜੀ ਐਬਸੈਂਟ ਰਹੇ ਹੈਗੇ।
ਠੀਕ ਹੈ,
ਇੱਥੇ ਇੱਕ ਸਭ ਤੋਂ ਵੱਡੀ ਗੱਲ ਮੇਰੀ, ਜਦੋਂ ਮੈਂ ਜਦੋਂ ਦਾ ਮੈਂ ਸਰਚ ਕਰ ਰਿਹਾ, ਸੋਮ ਪ੍ਰਕਾਸ਼ ਸਾਬਕਾ ਮਿਨਿਸਟਰ ਰਹੇ ਹੈਗੇ ਭਾਜਪਾ ਸਰਕਾਰ ਦੇ, ਉਹ ਪਿਛਲੇ ਉਹ ਪਿਛਲੇ ਤਿੰਨ ਸਾਲਾਂ ਤੋਂ ਇਹ ਮੀਟਿੰਗਾਂ ਪ੍ਰੋਪਰ ਅਟੈਂਡ ਕਰ ਰਹੇ ਆ।
ਹਾਂ,
ਤੁਸੀਂ ਇੱਕ ਗੱਲ ਦੇਖੋ ਵੀ ਭਾਜਪਾ ਨੂੰ ਇੰਟਰਸਟ, ਪੰਜਾਬ ਸਰਕਾਰ ਨੂੰ ਇੰਟਰਸਟ ਲੈਣ ਦੀ ਬਜਾਏ ਭਾਜਪਾ ਕਿੰਨਾ ਇੰਟਰਸਟ ਲੈ ਰਹੀ ਸੀ ਇੱਥੇ, ਕਿਉਂਕਿ ਭਾਜਪਾ ਦਾ ਭਾਜਪਾ ਚਾਹੁੰਦੀ ਹੈ ਵੀ ਸਾਡੇ ਕੋਲੇ ਚੀਜ਼ ਆਵੇ, ਤੇ ਇਹਨੂੰ ਅੱਗੇ ਲਾਉਣ ਵਾਸਤੇ ਪੰਜਾਬ ਸਰਕਾਰ ਨੇ ਪੂਰੀ ਭੂਮਿਕਾ ਨਿਭਾਈ ਹੈ, ਜੋ ਕਿ ਇਹਨਾਂ ਪ੍ਰੋਸੀਡਿੰਗਾਂ ਦੇ ਥਰੂ ਪਤਾ ਲੱਗਦਾ ਵੀ ਸਰਕਾਰ ਜੋ ਹੈਗੀ ਹੈ ਐਜੂਕੇਸ਼ਨ ਨੂੰ ਲੈ ਕੇ, ਪੰਜਾਬ ਦੇ ਹੱਕਾਂ ਨੂੰ ਲੈ ਕੇ, ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਬਿਲਕੁਲ ਚਿੰਤਤ ਨਹੀਂ।
ਹੂੰ
ਇਹ ਸਿਰਫ ਹੁਣ ਪ੍ਰੈਸ ਕਾਨਫਰੰਸਾਂ ਕਰਕੇ ਆਪਦੇ ਆਪ ਨੂੰ ਇੱਕ ਪੰਜਾਬ ਪੱਖੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਪੰਜਾਬ ਆਮ ਆਦਮੀ ਪਾਰਟੀ ਦਾ ਤਾਂ ਇੱਕ ਸ਼ੁਰੂ ਤੋਂ ਹੀ ਰਿਹਾ ਵੀ ਉਹ ਸੋਸ਼ਲ ਮੀਡੀਆ ਦੇ ਥਰੂ ਆਪਦੇ ਆਪ ਨੂੰ ਇਲੈਬੋਰੇਟ ਕਰਦੀ ਰਹਿੰਦੀ ਹੈ।
ਹੂੰ
ਬਲਕਿ ਇਹਨਾਂ ਨੇ ਤਾਂ ਇਸ ਤੇ ਕੋਈ ਖਾਸ ਬਿਆਨ ਦੇਣੇ ਵੀ ਚੰਗੇ ਨਹੀਂ ਸਮਝੇ, ਕਿਉਂਕਿ ਤੁਸੀਂ ਇਹ ਦੇਖੋ ਸਾਰਾ ਆਮ ਆਦਮੀ ਪਾਰਟੀ ਤਰਨ ਤਾਰਨ ਦੇ ਇਲੈਕਸ਼ਨਾਂ 'ਚ ਰੁੱਝਿਆ ਹੋਇਆ ਹੈਗਾ, ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਹੱਥੋਂ ਜਾ ਰਹੀ ਹੈ।
ਜੀ
ਇਹ ਮਾਂ ਦੇ ਸ਼ੇਰ ਜਿਹੜੇ ਹੈਗੇ ਆ ਤਰਨ ਤਾਰਨ ਦੀ ਇਲੈਕਸ਼ਨ ਤੇ ਸਾਰਾ ਫੋਕਸ ਇਹਨਾਂ ਨੇ ਕਰ ਰੱਖਿਆ ਹੈਗਾ।
ਹੂੰ
ਤੇ ਬਾਨਵੇਂ ਚੁਰਾਨਵੇਂ ਦੇ ਚੁਰਾਨਵੇਂ ਐਮਐਲਏਆਂ ਦੇ ਵਿੱਚੋਂ ਕੋਈ ਵੀ ਐਮਐਲਏ ਨੇ ਹਜੇ ਤੱਕ ਬਿਆਨ ਨਹੀਂ ਦਿੱਤਾ ਵੀ ਪੰਜਾਬ ਯੂਨੀਵਰਸਿਟੀ ਸਾਡੇ ਹੱਥੋਂ ਜਾ ਰਹੀ ਹੈ, ਉੱਤੇ ਕੋਈ ਕੀ ਰਣਨੀਤੀ ਕੀਤੀ ਜਾਵੇ। ਰਣਨੀਤੀ ਤਾਂ ਕੀਤੀ ਜਾਊਗੀ ਨਾ ਜੇਕਰ ਅੱਗੇ ਕੋਈ ਇਹਨਾਂ ਕੋਲੇ ਹੋਊਗਾ, ਕਿਉਂਕਿ ਦਿੱਲੀ ਤੋਂ ਜੋ ਸਕ੍ਰਿਪਟ ਲਿਖ ਕੇ ਆਉਂਦੀ ਹੈ, ਭਾਜਪਾ ਦੀ ਬੀ ਟੀਮ ਆਮ ਆਦਮੀ ਪਾਰਟੀ ਆ, ਉੱਥੋਂ ਇਹਨਾਂ ਨੂੰ ਹੀ ਆਦੇਸ਼ ਹੁੰਦੇ ਆ। ਉਵੇਂ ਹੀ ਜੋ ਭਾਜਪਾ ਨੇ ਇਹਨਾਂ ਨੂੰ ਆਦੇਸ਼ ਕਰਤੇ, ਉਵੇਂ ਹੀ ਇਹ ਕਰਦੇ ਆ।
ਰਾਜਨ ਰਾਜਨ ਮੈਂ ਤੁਹਾਡੀ ਜਾਣਕਾਰੀ ਲਈ ਥੋੜਾ ਜਿਹਾ ਦੱਸਦਾ ਕਿ ਅੱਜ ਜਿਹੜੇ ਆ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਫਦ ਜਿਹੜਾ ਉਹ ਮਿਲਣ ਦੇ ਲਈ ਰਾਜਪਾਲ ਨੂੰ ਜਾ ਰਿਹਾ ਹੈ।
ਤੁਸੀਂ ਐਂ ਦੇਖੋ, ਇਹ ਤਾਂ ਅੱਖਾਂ ਪੂੰਝਣ ਵਾਲੀ ਗੱਲ ਹੋ ਗਈ। ਜਦੋਂ ਤੁਹਾਡੀਆਂ ਮੀਟਿੰਗਾਂ, ਇੱਕ ਪ੍ਰੋਸੀਡਿੰਗ ਹੋ ਰਹੀ ਹੈ, ਤੁਹਾਡੀ ਵਿਧਾਨ ਸਭਾ ਲੱਗੀ ਹੋਈ ਹੈ ਯੂਨੀਵਰਸਿਟੀ ਦੀ, ਉੱਥੇ ਤੁਹਾਡਾ ਮੁੱਖ ਮੰਤਰੀ ਜਿਹੜਾ ਹੈਗਾ ਉਹ ਮੈਂਬਰ ਹੈ, ਤੁਹਾਡਾ ਐਜੂਕੇਸ਼ਨ ਮਿਨਿਸਟਰ ਮੈਂਬਰ ਹੈ, ਤੁਹਾਡੇ ਐਮਐਲਏ ਮੈਂਬਰ ਹੈ, ਤੁਸੀਂ ਉਦੋਂ ਕਿਉਂ ਨਹੀਂ ਜਾਂਦੇ?
ਹਾਂ ਹਾਂ ਜੀ
ਜਿੱਥੇ ਆਵਾਜ਼ ਚੱਕਣੀ ਚਾਹੀਦੀ ਹੈ, ਜਿੱਥੇ ਜਾ ਕੇ ਲੜਨਾ ਚਾਹੀਦਾ, ਉੱਥੇ ਤਾਂ ਜਾਂਦੇ ਨਹੀਂ। ਹੁਣ ਇੱਕ ਵਫਦ ਨੂੰ ਨਾਲ ਲਿਜਾ ਕੇ ਇੱਕ ਮੈਮੋਰੈਂਡਮ ਦੇ ਕੇ ਤੁਸੀਂ ਤਿੰਨ ਸਾਲ ਦੀ ਮਿਹਨਤ ਨੂੰ ਇੱਕ ਮੈਮੋਰੈਂਡਮ ਨਾਲ ਕੰਪੇਅਰ ਕਰ ਰਹੇ ਹੋ।
ਹੂੰ
ਤੁਸੀਂ ਉੱਥੇ ਜਾਂਦੇ, ਉੱਥੇ ਲੜਾਈ ਲੜਦੇ, ਤਾਂ ਕਿ ਤੁਹਾਨੂੰ ਪਤਾ ਲੱਗਦਾ ਵੀ ਉੱਥੇ ਕੀ ਗੱਲ ਹੁੰਦੀ ਹੈ।
ਹੂੰ
ਉੱਥੇ ਮੈਂ ਤੁਹਾਨੂੰ ਦੱਸਦਾ ਕੀ ਗੱਲ ਹੁੰਦੀ ਹੈ। ਪੰਜਾਬ ਸਰਕਾਰ ਨੇ ਚਾਲੀ ਪਰਸੈਂਟ ਜਿਹੜਾ ਹੈਗਾ ਸ਼ੇਅਰ ਦੇਣਾ ਹੁੰਦਾ ਹੈਗਾ, ਬਜਟ ਦੇਣਾ ਹੁੰਦਾ ਪੰਜਾਬ ਯੂਨੀਵਰਸਿਟੀ ਨੂੰ, ਪਰ ਖਜ਼ਾਨਾ ਇਹਨਾਂ ਦਾ ਖਾਲੀ ਹੈ।
ਹਾਂ
ਮੈਕਸੀਮਮ ਸੱਤ ਤੋਂ ਅੱਠ ਪਰਸੈਂਟ ਜਿਹੜਾ ਹੈਗਾ ਉਹ ਪੰਜਾਬ ਯੂਨੀਵਰਸਿਟੀ ਨੂੰ ਜਿਹੜਾ ਹੈਗਾ ਬਜਟ ਦਿੰਦੇ ਆ, ਬਾਕੀ ਸਾਰਾ ਕੇਂਦਰ ਸਰਕਾਰ ਵੱਲੋਂ ਸਪੈਂਡ ਹੋ ਰਿਹਾ। ਤਾਂ ਹੁਣ ਇੱਕ ਵਿਹਾਰੀ ਗੱਲ ਹੈ ਵੀ ਜੇਕਰ ਕੇਂਦਰ ਸਰਕਾਰ ਹੀ ਉੱਥੇ ਸਾਰੀ ਸਪੈਂਡ ਕਰ ਰਹੀ ਹੈ ਤਾਂ ਉਹ ਆਪਦਾ ਹੱਕ ਉੱਥੇ ਜਮਾਊਗੀ। ਦੂਜੀ ਗੱਲ, ਹਰਪਾਲ ਸਿੰਘ ਚੀਮਾ ਮੈਨੂੰ ਨਹੀਂ ਲੱਗਦਾ ਵੀ ਵਿੱਤ ਮੰਤਰੀ ਕਹਾਣ ਦੇ ਲਾਇਕ ਹੈ, ਕਿਉਂਕਿ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਉਹ ਆਪ ਐਲਐਲਬੀ ਹੈ, ਇਹਨਾਂ ਦਾ ਸਿੱਖਿਆ ਮੰਤਰੀ ਐਲਐਲਬੀ ਹੈ, ਤਾਂ ਜਿਹੜੀਆਂ ਪ੍ਰੋਸੀਡਿੰਗਾਂ ਹੁੰਦੀਆਂ ਉੱਥੇ ਐਬਸੈਂਟ ਕਿਉਂ ਲੱਗ ਰਹੀ ਹੈ ਤੁਹਾਡੀ?
ਹੂੰ
ਤੁਸੀਂ ਪੰਜਾਬ ਦੇ ਵਿੱਚ ਹੁਣ ਗਵਰਨਰ ਨੂੰ ਮੈਮੋਰੈਂਡਮ ਦੇ ਕੇ ਇੱਕ ਲੋਕਾਂ ਦੀਆਂ ਅੱਖਾਂ ਪੂੰਝ ਰਹੇ ਹੋ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ। ਪਰ ਪੰਜਾਬ ਦੇ ਲੋਕ ਹੁਣ ਸਿਆਣੇ ਹੋ ਚੁੱਕੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਇਹ ਹਾਲਾਤ ਹੋਊਗਾ ਵੀ ਇਹ ਗੱਡੀਆਂ ਛੱਡ ਛੱਡ ਕੇ, ਚੱਪਲਾਂ ਛੱਡ ਛੱਡ ਕੇ ਭੱਜਣਗੇ। ਮੈਂ ਕੋਈ ਇਹ ਸਰਕਾਰ ਦੀ ਗੱਲ ਨਹੀਂ ਕਰਦਾ, ਪਿਛਲੀਆਂ ਸਰਕਾਰਾਂ ਦਾ ਵੀ।
ਰਾਜਨ ਰਾਜਨ ਆਪਾਂ ਪਿੱਛੇ ਵੀ ਜਾਂਦੇ ਹਾਂ ਮਾੜਾ ਜਿਹਾ, ਮੇਰੇ ਮੇਰੇ ਇੱਕ ਹੋਰ ਸਵਾਲ ਆ, ਆਪਾਂ ਪਿੱਛੇ ਵੀ ਜਾਵਾਂਗੇ। ਮੈਨੂੰ ਇਹ ਦੱਸੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਜਦੋਂ ਆਉਂਦੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਮੀਟਿੰਗਾਂ ਹੋਈਆਂ ਤੇ ਕਿੰਨੀਆਂ ਮੀਟਿੰਗਾਂ ਦੇ ਵਿੱਚ ਜਿਹੜੀ ਹੈ ਉਹ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਅਤੇ ਸਿੱਖਿਆ ਮੰਤਰੀ ਤੇ ਸਿੱਖਿਆ ਸਕੱਤਰ ਗਏ ਆ?
ਪੰਜਾਬ ਸਰਕਾਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸਰਕਾਰ ਬਣਦੇ ਸਾਰ ਪਹਿਲੀ ਜਿਹੜੀ ਮੀਟਿੰਗ ਹੈ ਸਤਾਈ ਮਾਰਚ ਦੋ ਹਜ਼ਾਰ ਬਾਈ ਨੂੰ ਹੋਈ,
ਹਾਂ ਹਾਂ
ਸਵੇਰੇ ਗਿਆਰਾਂ ਵਜੇ। ਉਹਦੇ ਵਿੱਚ ਭਗਵੰਤ ਸਿੰਘ ਮਾਨ ਐਬਸੈਂਟ, ਉਦੋਂ ਗੁਰਮੀਤ ਸਿੰਘ ਮੀਤਹੇਰ ਹੁੰਦੇ ਸੀ ਐਜੂਕੇਸ਼ਨ ਮੰਤਰੀ, ਜੋ ਕਿ ਹੁਣ ਬਰਨਾਲੇ ਤੋਂ ਐਮਪੀ ਹੈ।
ਠੀਕ ਹੈ, ਬਿਲਕੁਲ।
ਉਹ ਵੀ ਐਬਸੈਂਟ। ਹੁਣ ਤੱਕ ਸੱਤ ਤੋਂ ਅੱਠ ਪ੍ਰੋਸੀਡਿੰਗਾਂ ਹੋ ਗਈਆਂ, ਸੱਤ ਤੋਂ ਅੱਠ ਸਭਾਵਾਂ ਲੱਗ ਗਈਆਂ, ਮੈਂਬਰ ਗਏ ਆ, ਪਰ ਇਹ ਪੰਜਾਬ ਦੇ ਇਕਲੌਤੇ ਇਮਾਨਦਾਰ ਜਿਹੜੇ ਆਪਦੇ ਆਪ ਨੂੰ ਕਹਿੰਦੇ ਆ, ਨੌਜਵਾਨਾਂ ਦੇ ਹੱਕਾਂ ਦੀ ਲੜਾਈ ਲੜਨ ਵਾਲੇ ਆਪਦੇ ਆਪ ਨੂੰ ਕਹਿੰਦੇ ਆ, ਇਹਨਾਂ ਨੇ ਅੱਜ ਤੱਕ ਇੱਕ ਵੀ ਮੀਟਿੰਗ ਅਟੈਂਡ ਨਹੀਂ ਕੀਤੀ। ਕਿਉਂਕਿ ਇਹ ਜਾਣ ਕਿਹੜੇ ਮੂੰਹ ਨਾਲ? ਜਦੋਂ ਇਹ ਉੱਥੇ ਜਾਣਗੇ, ਵੀਸੀ ਇਹਨਾਂ ਦੇ ਛਿੱਤਰ ਮਾਰਦਾ ਭਿਉਂ ਭਿਉਂ ਕੇ ਵੀ ਸਾਨੂੰ ਫੰਡ ਦਿਓ। ਫੰਡ ਇਹ ਦੇ ਨਹੀਂ ਸਕਦੇ ਕਿਉਂਕਿ ਖਜ਼ਾਨਾ ਖਾਲੀ ਹੈ। ਖਜ਼ਾਨਾ ਕੇਜਰੀਵਾਲ ਤੇ ਉਡਾਇਆ ਜਾ ਰਿਹਾ, ਖਜ਼ਾਨਾ ਮਨੀਸ਼ ਸਿਸੋਦੀਆ ਤੇ ਉਡਾਇਆ ਜਾ ਰਿਹਾ, ਖਜ਼ਾਨਾ ਆਪਦੀ ਪਾਰਟੀ ਦਾ ਪ੍ਰਚਾਰ ਕਰਨ ਤੇ ਉਡਾਇਆ ਜਾ ਰਿਹਾ, ਖਜ਼ਾਨਾ ਦੂਜੇ ਸਟੇਟਾਂ ਦੇ ਵਿੱਚ ਇਲੈਕਸ਼ਨਾਂ ਤੇ ਉਡਾਇਆ ਜਾ ਰਿਹਾ ਹੈਗਾ। ਤੇ ਜਿਹੜੇ ਬਿਊਰੋਕਰੇਟ ਹੈ, ਬਿਊਰੋਕਰੇਟ ਵੀ ਕੁਛ ਇਹਨਾਂ ਦੇ ਨਾਲ ਰਲ ਕੇ ਸ਼ਰੇਆਮ ਨੌਜਵਾਨਾਂ ਦਾ ਹੱਕ ਖਾ ਰਹੇ ਆ। ਆਉਣ ਵਾਲੇ ਨੌਜਵਾਨਾਂ ਦਾ ਭਵਿੱਖ ਜਿਹੜਾ ਹੈਗਾ ਹਨੇਰੇ ਦੇ ਵਿੱਚ ਲੈ ਕੇ ਆਉਣ ਲਈ ਸਭ ਤੋਂ ਵੱਡਾ ਜਿਹੜਾ ਕਾਰਨ ਆ ਆਮ ਆਦਮੀ ਪਾਰਟੀ ਤੇ ਜਿਹੜਾ ਬਿਊਰੋਕਰੇਟ ਜੋ ਕਿ ਸਰਕਾਰ ਨਾਲ ਰਲ ਕੇ ਨੌਜਵਾਨਾਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਆ।
ਕੀ ਇਹੀ ਸਰਕਾਰ ਜਿਹੜੀ ਹੈ ਉਹ ਸੈਨੇਟ ਦੀਆਂ ਮੀਟਿੰਗਾਂ ਦੇ ਵਿੱਚ ਨਹੀਂ ਗਈ? ਪਿਛਲੀਆਂ ਸਰਕਾਰਾਂ ਜਾਂਦੇ ਰਹੀ, ਪਿਛਲੇ ਮੁੱਖ ਮੰਤਰੀ ਵਿੱਤ ਸਿੱਖਿਆ ਮੰਤਰੀ ਜਾਂਦੇ ਰਹੇ।
ਪਿਛਲੀ ਸਰਕਾਰ ਦੇ ਵਿੱਚ ਮੈਂ ਕਹਿੰਦਾ ਵੀ ਮੈਂ ਕਿਸੇ ਪਾਰਟਿਕੂਲਰ ਗੱਲ ਨਹੀਂ ਕਰਦਾ, ਸਾਰੀਆਂ ਸਰਕਾਰਾਂ ਦਾ ਸੇਮ ਹਾਲਾਤ ਹੈ। ਲੀਡਰਾਂ ਦਾ ਹਾਲ ਕੀ ਹੈ ਵੀ ਫੁੱਟ ਪਵਾਓ ਤੇ ਸੱਤਾ ਜਿੱਤੋ। ਪੰਜਾਬ ਦਾ ਕੋਈ ਵੀ ਲੀਡਰ ਸਿਰਫ ਆਪਦੀਆਂ ਰੀਲਾਂ 'ਚ ਬੋਲਦਾ, ਵਿਦ ਰਿਕਾਰਡ ਗੱਲ ਕਰ ਰਹੇ ਹਾਂ। ਤੁਸੀਂ ਪੰਜਾਬ ਯੂਨੀਵਰਸਿਟੀ ਦੀ ਸਾਈਟ ਤੇ ਜਾ ਕੇ ਸੈਨੇਟ ਦੀਆਂ ਪ੍ਰੋਸੀਡਿੰਗਾਂ ਕੱਢ ਕੇ ਦੇਖ ਲਓ ਵੀ ਕਿਹੜਾ ਕਿਹੜਾ ਮੁੱਖ ਮੰਤਰੀ, ਚਾਹੇ ਉਹ ਪਿਛਲੀ ਸਰਕਾਰ ਦਾ ਹੋਵੇ, ਚਾਹੇ ਉਹ ਅਕਾਲੀ ਸਰਕਾਰ ਦਾ ਹੋਵੇ, ਚਾਹੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੁੰਦਾ ਸੀ, ਉਹ ਨਹੀਂ ਕਦੇ ਮੀਟਿੰਗ 'ਚ ਗਿਆ, ਠੀਕ ਹੈ। ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ, ਮਨਪ੍ਰੀਤ ਸਿੰਘ ਬਾਦਲ ਹੁੰਦੇ ਸੀ, ਉਹ ਨਹੀਂ ਕਦੇ ਕਿਸੇ ਮੀਟਿੰਗ 'ਚ ਗਏ, ਠੀਕ ਹੈ। ਫਿਰ ਮਨਪ੍ਰੀਤ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਵੇਲੇ ਹੁੰਦੇ ਸੀ, ਉਹ ਨਹੀਂ ਕਿਸੇ ਮੀਟਿੰਗ ਦੇ ਵਿੱਚ ਗਏ। ਮਤਲਬ ਸਾਰੇ ਲੀਡਰਸ ਇੱਕੋ ਇੱਕੋ ਜਿਹੇ ਹੈ, ਆਪ ਅੰਦਰੋਂ ਅੰਦਰ ਹੀ ਇੱਕੋ ਹੈ। ਮੀਡੀਆ ਦੇ ਵਿੱਚ ਇੱਕ ਦੂਜੇ ਨੂੰ ਭੰਡਣਾ ਤੇ ਜਿਹੜਾ ਪੰਜਾਬ ਦੇ ਨੌਜਵਾਨਾਂ ਨਾਲ, ਪੰਜਾਬ ਦੇ ਯੂਥ ਨਾਲ ਖਿਲਵਾੜ ਕਰਨਾ ਤੇ ਰੱਜ ਕੇ ਲੋਕਾਂ ਨੂੰ ਲੁੱਟਣਾ, ਚਾਹੇ ਉਹ ਕਿਸੇ ਵੀ ਸੈਕਟਰ 'ਚ ਹੋਣ, ਚਾਹੇ ਐਜੂਕੇਸ਼ਨ ਸੈਕਟਰ 'ਚ ਹੋਣ, ਚਾਹੇ ਉਹ ਹੈਲਥ ਸੈਕਟਰ ਦੇ ਵਿੱਚ ਹੋਣ। ਇਹਨਾਂ ਦਾ ਕੰਮ ਹੈ ਸਿਰਫ ਲੁੱਟਣਾ, ਕੋਈ ਪੰਜਾਬ ਦੀ ਗੱਲ ਨਹੀਂ ਕਰਨੀ, ਸਿਰਫ ਗੱਲ ਕਰਨੀ ਹੈ ਤਾਂ ਆਪਦੀ ਵੀ ਅਸੀਂ ਕਿਵੇਂ ਲੁੱਟ ਸਕਦੇ ਹਾਂ ਤੇ ਆਪਦੇ ਐਸ਼ੋ ਆਰਾਮ ਕਿਵੇਂ ਅਸੀਂ ਕਰ ਸਕਦੇ ਹਾਂ। ਕਿਉਂਕਿ ਆਮ ਘਰਾਂ ਦੇ ਜਿਹੜੇ ਮੁੱਖ ਮੰਤਰੀ ਹੁਣ ਬਣੇ ਆ ਤੇ ਐਮਐਲਏ ਮੰਤਰੀ ਬਣੇ ਆ, ਉਹਨਾਂ ਦੇ ਹਾਲਾਤ ਮੈਂ ਤੁਹਾਨੂੰ ਦੱਸ ਹੀ ਚੁੱਕਿਆ। ਪਿਛਲੀਆਂ ਸਰਕਾਰਾਂ ਦੇ ਵੀ ਹਾਲਾਤ ਸੇਮ ਸੀ ਤੇ ਹੁਣ ਵਾਲੀਆਂ ਹਾਲਾਤ ਸਰਕਾਰਾਂ ਦੇ ਵੀ ਸੇਮ ਹੈ, ਤਾਂ ਦੋਨਾਂ 'ਚ ਕੋਈ ਫਰਕ ਨਹੀਂ ਰਹਿ ਗਿਆ। ਸਾਰੀਆਂ ਸਰਕਾਰਾਂ ਨੌਜਵਾਨਾਂ ਨੂੰ ਪਿੱਛੇ ਕਰਕੇ ਰਾਜੀ ਹੈ ਤਾਂ ਕਿ ਨੌਜਵਾਨ ਪੜ੍ਹ ਲਿਖ ਨਾ ਸਕਣ, ਨੌਜਵਾਨ ਆਵਾਜ਼ ਨਾ ਚੱਕ ਸਕਣ ਤੇ ਨੌਜਵਾਨ ਅੱਗੇ ਨਾ ਆ ਸਕਣ। ਕਿਉਂਕਿ ਪੰਜਾਬ ਯੂਨੀਵਰਸਿਟੀ ਇੱਕ ਹੱਬ ਹੈ ਜਿੱਥੇ ਕਿ ਇਲੈਕਸ਼ਨ ਹੁੰਦੇ ਆ, ਜਿੱਥੇ ਕਿ ਲੀਡਰ ਨਿਕਲਦੇ ਆ, ਪਰ ਉਹਨਾਂ ਦੇ ਵਿੱਚ ਉੱਥੋਂ ਨਿਕਲੇ ਹੋਏ ਲੀਡਰ ਵੀ ਉਹਨਾਂ ਲੀਡਰਾਂ ਨਾਲ ਮਿਲ ਕੇ ਪੰਜਾਬ ਦੇ ਨੌਜਵਾਨਾਂ ਨਾਲ ਖਿਲਵਾੜ ਕਰਦੇ ਆ, ਉਹ ਉਹਨਾਂ ਦੀ ਸਹੀ ਢੰਗ ਨਾਲ ਆਵਾਜ਼ ਨਹੀਂ ਚੱਕਦੇ।
ਰਾਜਨ, ਫਿਰ ਕੀ ਇਹ ਸਮਝ ਲਿਆ ਜਾਵੇ ਕਿ ਪੰਜਾਬ ਦੇ ਲੀਡਰਾਂ ਨੇ, ਜਿਨ੍ਹਾਂ ਨੇ ਰਾਜ ਕੀਤਾ, ਜਿਨ੍ਹਾਂ ਨੇ ਸੱਤਾ ਹੰਢਾਈ, ਕਿ ਇਹਨਾਂ ਲੀਡਰਾਂ ਨੇ ਥਾਲੀ ਦੇ ਵਿੱਚ ਪਰੋਸ ਕੇ ਕੇਂਦਰ ਨੂੰ ਜਿਹੜੀ ਆ ਪੰਜਾਬ ਯੂਨੀਵਰਸਿਟੀ ਦੇਤੀ?
ਮੈਂ ਤੁਹਾਨੂੰ ਸ਼ੁਰੂ 'ਚ ਹੀ ਗੱਲ ਕਹੀ ਹੈ ਵੀ ਬਿੱਲੀ ਤੇ ਦੁੱਧ ਵਾਲਾ ਕੰਮ ਹੈ। ਇੱਕ ਕਹਿੰਦੇ ਆ ਨਾ ਵੀ ਜਦੋਂ ਬੋਲੀ ਬੋਲੀ ਲਾ ਰਿਹਾ ਹੋਵੇ ਬੰਦਾ, ਖਰੀਦਣ ਵਾਲਾ ਬੰਦਾ ਤਾਂ ਉਤਸੁਕ ਹੁੰਦਾ, ਬੋਲੀ ਜਿਹਨੇ ਵੇਚਣਾ ਤਾਂ ਵੇਚੂ, ਵਿਕਿਆ ਪਿਆ, ਖਰੀਦਣ ਵਾਲੇ ਬੰਦੇ ਨੇ ਖਰੀਦ ਹੀ ਲੈਣਾ। ਇਹੀ ਹਾਲਾਤ ਹੁਣ ਹੋਏ ਆ, ਕਿਉਂਕਿ ਕੋਈ ਵੀ ਇਹਨਾਂ ਨੇ ਇੱਕ ਪ੍ਰੋਸੀਡਿੰਗ ਦੇ ਵਿੱਚ ਅਟੈਂਡੈਂਸ ਨਹੀਂ ਲਾਈ, ਉੱਥੇ ਕੋਈ ਡਿਸਕਸ ਨਹੀਂ ਕੀਤਾ ਮਸਲਾ, ਕੋਈ ਬਜਟ ਰਿਲੇਟਡ ਕੋਈ ਗੱਲ ਨਹੀਂ ਹੋਈ, ਕੋਈ ਐਜੂਕੇਸ਼ਨ ਪਾਲਿਸੀ ਰਿਲੇਟਡ ਗੱਲ ਨਹੀਂ ਹੋਈ, ਕੋਈ ਯੂਨੀਵਰਸਿਟੀਆਂ ਨੂੰ ਫੰਡ ਰਿਲੇਟਡ ਗੱਲ ਨਹੀਂ ਹੋਈ। ਤਾਂ ਆਟੋਮੈਟਿਕ ਪੰਜਾਬ ਨੇ ਆਪਦੇ ਹੱਥੀਂ ਇਹ ਚੀਜ਼ ਜਿਹੜੀ ਹੈ ਕੇਂਦਰ ਸਰਕਾਰ ਨੂੰ ਸੌਂਪ ਦਿੱਤੀ ਤੇ ਕੇਂਦਰ ਸਰਕਾਰ ਨੇ ਹੁੱਬ ਹਵਾ ਕੇ ਜਿਹੜੀ ਹੈ ਆਪਦੇ ਹੱਥੀਂ ਲੈ ਲਈ ਸੀ। ਕਿਉਂਕਿ ਕੁਝ ਕੁ ਯੂਨੀਵਰਸਿਟੀਆਂ ਪੰਜਾਬ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਇੰਨੀਆਂ ਕੁ ਆ ਗਈਆਂ, ਤੁਸੀਂ ਸਰਕਾਰੀ ਯੂਨੀਵਰਸਿਟੀਆਂ ਦਾ ਕਈਆਂ ਦਾ ਹਾਲ ਦੇਖੋ, ਟੈਕਨੀਕਲ ਕੋਰਸਾਂ ਦੀ ਫੀਸ ਜੋ ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ ਹੈ ਉਹ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਬਰਾਬਰ ਹੈ। ਫਿਰ ਸਭ ਤੋਂ ਵੱਡੀ ਗੱਲ ਇੱਥੇ ਇਹ ਆਉਂਦੀ ਹੈ ਵੀ ਜੇਕਰ ਪ੍ਰਾਈਵੇਟ ਯੂਨੀਵਰਸਿਟੀਆਂ ਦੀ ਫੀਸ ਸਰਕਾਰੀ ਯੂਨੀਵਰਸਿਟੀਆਂ ਦੇ ਬਰਾਬਰ ਹੈ ਤਾਂ ਤੁਹਾਡੀਆਂ ਯੂਨੀਵਰਸਿਟੀਆਂ 'ਚ ਸਟੂਡੈਂਟ ਆਊਗਾ ਕਿਉਂ, ਬੱਚਾ ਆਊਗਾ ਕਿਉਂ? ਬੱਚਾ ਜਾਊਗਾ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀਆਂ ਜੋ ਕਿ ਮੋਲਾਂ ਵਰਗੀਆਂ, ਏਸੀ ਕਲਾਸਰੂਮਸ ਹੈ, ਤਾਂ ਤੁਹਾਡੀ ਯੂਨੀਵਰਸਿਟੀਆਂ 'ਚ ਬੱਚਾ ਕਿਉਂ ਆਊਗਾ? ਕੋਈ ਪਾਲਿਸੀ ਨਹੀਂ, ਕੋਈ ਬੱਚਿਆਂ ਵਾਸਤੇ ਕੋਈ ਬਜਟ ਨਹੀਂ, ਕੋਈ ਐਜੂਕੇਸ਼ਨ ਨੂੰ ਨਿਹਾਰਨ ਵਾਸਤੇ ਇੱਕ ਇਹਨਾਂ ਕੋਲੇ ਪਾਲਿਸੀ ਮੇਕਰ ਬੰਦਾ ਲਿਆ ਕੇ ਦਿਖਾ ਦਿਓ। ਸਾਰਾ ਕੁਝ ਦਿੱਲੀ ਤੋਂ ਸਕ੍ਰਿਪਟ ਚੱਲ ਰਹੀ ਹੈ, ਉਹੀ ਜਿਹੜੀ ਹੈ ਪੰਜਾਬ 'ਚ ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ, ਇਹਨਾਂ ਦੇ ਜਿਹੜੇ ਹੈ ਮੁੱਖ ਮੰਤਰੀ, ਉਹੀ ਰਿਪੀਟ ਕਰ ਰਹੇ ਹੈ। ਸਾਰਾ ਕੁਝ ਦਿੱਲੀ ਚਲਾ ਰਹੀ ਹੈ, ਕੇਜਰੀਵਾਲ ਚਲਾ ਰਿਹਾ, ਜੋ ਕਿ ਆਪ ਕਰਪਟ ਹੈ। ਮਨੀਸ਼ ਸਿਸੋਦੀਆ ਸਕੂਲ ਬਣਾਉਣ ਦੇ ਸਕੂਲਾਂ ਬਣਾਉਣ ਵਾਲੇ ਘਪਲਿਆਂ 'ਚ ਇਨਵੋਲਵਡ ਹੈਗਾ, ਐਕਸਾਈਜ਼ ਪਾਲਿਸੀ 'ਚ ਇਹ ਇਨਵੋਲਵਡ ਹੈ। ਮਤਲਬ ਘਪਲੇਬਾਜ਼ ਬੰਦੇ ਪੰਜਾਬ ਦੀ ਜਿਹੜੀ ਆ ਬਾਗਡੋਰ ਹੁਣ ਸਾਂਭੀ ਬੈਠੇ ਆ। ਹੁਣ ਤਾਂ ਪੰਜਾਬ ਦਾ ਰੱਬ ਰਾਖਾ ਬਾਈ ਜੀ।
ਤੁਹਾਨੂੰ ਕੀ ਲੱਗਦਾ ਕਿ ਮਨਸ਼ਾ ਕੀ ਹੈ ਜਿਹੜੀ ਕੇਂਦਰ ਸਰਕਾਰ ਕਰਨਾ ਚਾਹੁੰਦੀ ਹੈ, ਸਿੰਡੀਕੇਟ ਦੀਆਂ ਜਾਂ ਸੈਨੇਟ ਜਿਹੜੀ ਭੰਗ ਕਰਨਾ ਚਾਹੁੰਦੀ ਹੈ ਜਾਂ ਉਹਦੀਆਂ ਚੋਣਾਂ ਬੰਦ ਕਰਨੀਆਂ ਚਾਹੁੰਦੀ ਹੈ, ਉਹਦੇ ਪਿਛਲਾ ਮਕਸਦ ਤੁਹਾਨੂੰ ਕੀ ਸਮਝ ਆਉਂਦਾ?
ਉਹਦੇ ਪਿੱਛੇ ਮਕਸਦ ਪੰਜਾਬ ਦੇ ਜੋ ਨੌਜਵਾਨ ਆ, ਉਹ ਝੋਟੇ ਆ, ਉਹ ਡਰਦੇ ਨਹੀਂ, ਉਹਨਾਂ ਨੂੰ ਦਬਾਉਣ ਵਾਸਤੇ ਜਿਹੜੀ ਆ ਇਹ ਚੀਜ਼ਾਂ ਹੈਗੀਆਂ ਇਹ ਕੇਂਦਰ ਸਰਕਾਰ ਨਾਲ ਰਲ ਕੇ ਪੰਜਾਬ ਸਰਕਾਰ ਕਰ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਭਾਜਪਾ ਦੀ ਹੀ ਬੀ ਟੀਮ ਹੈ। ਹੁਣ ਤੁਸੀਂ ਇੱਕ ਐਫੀਡੇਵਿਟ ਇਹਨਾਂ ਨੇ ਕੱਢਿਆ ਸੀਗਾ ਜੋ ਕਿ ਇਹਨਾਂ ਨੇ ਵਿਡਰਾਅ ਕਰ ਲਿਆ, ਪਰ ਉਹਦੇ ਵਿੱਚ ਤੁਸੀਂ ਸ਼ਰਤਾਂ ਦੇਖਣੀਆਂ ਵੀ ਜੇਕਰ ਤੁਸੀਂ ਧਰਨਾ ਲਾਉਣਾ ਤਾਂ ਇੱਕ ਕਾਰਨਰ ਤੇ ਬੈਠ ਕੇ ਲਾਉਣਾ, ਜੇਕਰ ਤੁਸੀਂ ਧਰਨਾ ਲਾਉਣਾ ਤਾਂ ਵਾਈਸ ਚਾਂਸਲਰ ਤੋਂ ਪਰਮਿਸ਼ਨ ਲੈਣੀ ਹੈ। ਮੈਨੂੰ ਐਂ ਦੱਸੋ ਵੀ ਵਾਈਸ ਚਾਂਸਲਰ ਉੱਥੇ ਬਣਿਆ ਬੈਠਾ, ਆਰਐਸਐਸ ਜਿਹੜੇ ਸੰਘੀ ਬੈਠੇ ਆ ਉੱਥੇ, ਵੀ ਇੱਕ ਕਿਸੇ ਵਾਸਤੇ ਧਰਨਾ ਲਾਉਣ ਵਾਸਤੇ ਉਹ ਪਰਮਿਸ਼ਨ ਦਊਗਾ ਕਿਉਂ?
ਹਾਂ
ਮੰਨ ਲਓ ਮੈਂ ਤੁਹਾਡਾ ਵਿਰੋਧ ਕਰਨਾ ਕੁਲਵਿੰਦਰ ਜੀ, ਤੁਸੀਂ ਮੈਨੂੰ ਇੱਕ ਰਿਟਨ ਲਿਖ ਕੇ ਦਓਗੇ ਵੀ ਹਾਂ ਰਾਜਨ ਵੀ ਤੂੰ ਉੱਥੇ ਸਾਹਮਣੇ ਬੈਠ ਕੇ ਮੇਰਾ ਵਿਰੋਧ ਕਰ?
ਹੂੰ
ਬਿਲਕੁਲ।
ਮਤਲਬ ਇਹ ਗੱਲ ਕਿਤੇ ਨਾ ਕਿਤੇ ਪੰਜਾਬ ਦੇ ਨੌਜਵਾਨਾਂ ਨੂੰ ਦਬਾਉਣ ਵਾਸਤੇ, ਪੰਜਾਬ ਦੇ ਨੌਜਵਾਨਾਂ ਨੂੰ ਉੱਪਰ ਨਾ ਉੱਠਣ ਵਾਸਤੇ, ਤੇ ਪੰਜਾਬ, ਕਿਉਂਕਿ ਪੰਜਾਬ ਹਮੇਸ਼ਾ ਦੇਸ਼ ਵਾਸਤੇ, ਪੰਜਾਬ ਵਾਸਤੇ ਅੱਗੇ ਖੜਿਆ, ਚਾਹੇ ਉਹ ਪਿੱਛੇ ਹੜ੍ਹਾਂ ਦੀ ਸਥਿਤੀ ਹੋਵੇ, ਚਾਹੇ ਕਿਸਾਨੀ ਅੰਦੋਲਨ ਹੋਵੇ, ਪੰਜਾਬ ਹਮੇਸ਼ਾ ਪਹਿਲ ਨੰਬਰ ਤੇ ਅੱਗੇ ਜਾਂਦਾ ਤੇ ਪੰਜਾਬ ਭਾਰਤ ਤੇ ਪੰਜਾਬ ਦੇ ਲੋਕਾਂ ਦੀ ਗੱਲ ਰੱਖਦਾ। ਇਸੇ ਕਰਕੇ ਆਰ ਐਸ ਆਰ ਐਸ ਐਸ ਜੋ ਹੈਗੀ ਆ ਪੰਜਾਬ ਦੇ ਉੱਤੇ ਡਾਇਰੈਕਟਲੀ ਤਾਂ ਉਹ ਆ ਨਹੀਂ ਸਕੀ। ਹੁਣ ਕੀ ਕੀਤਾ ਉਹਨਾਂ ਨੇ, ਆਮ ਆਦਮੀ ਪਾਰਟੀ ਦੇ ਥਰੂ ਜਿਹੜੀ ਆ ਪੰਜਾਬ ਦੇ ਵਿੱਚ ਐਂਟਰੀ ਮਾਰੀ ਹੈ ਤੇ ਉਹ ਆਪਦੀ ਐਂਟਰੀ ਮਾਰਨ 'ਚ ਕਾਮਯਾਬ ਹੋ ਚੁੱਕੇ ਆ। ਮੈਂ ਇੱਕ ਗੱਲ ਪੰਜਾਬੀਆਂ ਨੂੰ ਦੱਸ ਦੇਣਾ ਚਾਹੁੰਦਾ, ਕਿਉਂਕਿ ਪਿੱਛੇ ਜੇ ਜਿਵੇਂ ਬੀਬੀਐਮਬੀ ਆਪਦੀ ਹੱਥੋਂ ਖੋਇਆ, ਉਵੇਂ ਹੀ ਪੰਜਾਬ ਯੂਨੀਵਰਸਿਟੀ ਆਪਦੇ ਹੱਥੋਂ ਖੋਈ, ਉਵੇਂ ਹੀ ਹੌਲੀ ਹੌਲੀ ਸਾਰਾ ਜਿਹੜਾ ਆਪਣੀਆਂ ਪ੍ਰਾਪਰਟੀਆਂ ਉਹ ਖੋਈਆਂ ਜਾਣਗੀਆਂ। ਕਿਉਂਕਿ ਪਿੱਛੇ ਜੇ ਇਹਨਾਂ ਨੇ ਪੀਏਯੂ ਦੀ ਜ਼ਮੀਨ ਵੇਚਣ ਦਾ ਪਲਾਨ ਬਣਾ ਲਿਆ ਸੀਗਾ, ਸਰਕਾਰੀ ਜ਼ਮੀਨਾਂ ਇਹਨਾਂ ਨਾਲੋਂ ਤਾਂ ਚੰਗਾ ਲਛਮਣ ਸਿੰਘ ਮੁੱਖ ਮੰਤਰੀ ਸੀਗੇ, ਠੀਕ ਹੈ, ਕੈਰੋਂ ਸਾਹਿਬ ਸੀਗੇ ਜਿਨ੍ਹਾਂ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਣਾਈ, ਵੇਰਕਾ ਬਣਾਇਆ, ਕੋਆਪਰੇਟਿਵ ਸੈਕਟਰ ਲੈ ਕੇ ਆਏ। ਇਹਨਾਂ ਨੇ ਤਾਂ ਇਹਨਾਂ ਨੇ ਰੋਜ਼ਗਾਰ ਤਾਂ ਕੀ ਦੇਣਾ ਸੀ, ਸਗੋਂ ਰੋਜ਼ਗਾਰ ਖੋਈ ਜਾਂਦੇ ਆ। ਤੇ ਨੌਜਵਾਨ ਜੋ ਅੱਗੇ ਆਉਣਾ ਚਾਹੁੰਦੇ ਆ ਉਹਨਾਂ ਨੂੰ ਕਾਲਜਾਂ ਦੇ ਵਿੱਚੋਂ ਜੋ ਇਲੈਕਸ਼ਨ ਹੋਣਾ ਚਾਹੁੰਦੇ ਆ ਉਹ ਬੰਦ ਕਰਾਉਣ ਦੇ ਮਗਰ ਪੈ ਗਏ। ਦੂਜੀ ਗੱਲ, ਜਿਹੜਾ ਕੋਈ ਨੌਜਵਾਨ ਉੱਠਦਾ ਉਹਨਾਂ ਨੂੰ ਕਿਸੇ ਗੈਂਗਸਟਰ ਤੋਂ ਗੋਲੀ ਮਰਵਾ ਦਿੱਤੀ ਜਾਂਦੀ ਹੈ, ਕਿਸੇ ਗੈਂਗਸਟਰ ਤੋਂ ਧਮਕੀ ਦਵਾ ਦਿੱਤੀ ਜਾਂਦੀ ਹੈ, ਤਾਂ ਕਿ ਜੋ ਨੌਜਵਾਨਾਂ ਸਾਡੇ ਹੱਕ ਦੇ ਵਿੱਚ ਆਵਾਜ਼ ਨਾ ਚੱਕ ਸਕਣ।
ਰਾਜਨ, ਇੱਕ ਚੀਜ਼ ਹੋਰ ਸਮਝਣ ਦੀ ਮੈਂ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਲੀਡਰ ਨੇ, ਜਿਹੜੇ ਚਰਨਜੀਤ ਚੰਨੀ ਗਏ ਜਾਂ ਹੋਰ ਵੀ ਜਿਹੜੀ ਪਾਰਟੀਆਂ ਦੇ ਲੀਡਰ ਜਾ ਰਹੇ ਸੀ, ਅਕਾਲੀ ਦਲ ਦੇ ਬੰਟੀ ਰੋਮਾਣਾ ਹੋਣੀ ਗਏ, ਕਿ ਐਵੇਂ ਜਿਹੜੇ ਟੋਕਨ ਜਿਹੜੀ ਕਹਿ ਰਹੀ ਆਪਣੀ ਹਾਜ਼ਰੀ ਲਵਾ ਕੇ ਐਵੇਂ ਮਸਲਾ ਸਰ ਸਕਦਾ? ਕੀ ਸਿਰਫ ਉੱਥੇ ਜਾ ਕੇ ਇੱਕ ਮੀਡੀਆ ਦੇ ਵਿੱਚ ਸਟੇਟਮੈਂਟ ਦੇ ਕੇ ਸਰਜੂ? ਤੁਹਾਨੂੰ ਲੱਗਦਾ ਨਹੀਂ ਕਿ ਉੱਥੇ ਬੜਾ ਵੱਡੇ ਪੱਧਰ ਦੇ ਉੱਤੇ ਫਿਰ ਸੰਘਰਸ਼ ਲੜਨਾ ਪਊ? ਜਿਸ ਤਰੀਕੇ ਦੇ ਨਾਲ ਕੱਲ੍ਹ ਵੀ ਇੱਕ ਨੋਟੀਫਿਕੇਸ਼ਨ ਆਇਆ, ਜਿਸ ਤਰ੍ਹਾਂ ਕੱਲ੍ਹ ਇੱਕ ਨੋਟੀਫਿਕੇਸ਼ਨ ਰੱਦ ਕਰਨ ਦਾ ਗਿਆ, ਉਸ ਤੋਂ ਬਾਅਦ ਇੱਕ ਹੋਰ ਨੋਟੀਫਿਕੇਸ਼ਨ ਆ ਗਿਆ ਭਾਈ ਪੁਰਾਣੇ ਨੂੰ ਵੀ ਉਹਦੇ 'ਚ ਆਹ ਨਹੀਂ, ਹੁਣ ਇਦਾਂ ਦੱਸਾਂਗੇ ਅਸੀਂ ਕਦੋਂ ਇਹਨੂੰ ਉਹ ਕਰਨਾ ਲਾਗੂ।
ਪੰਜਾਬ ਦੇ ਲੀਡਰਾਂ ਲੀਡਰ ਜਿਹੜੇ ਉੱਥੇ ਜਾ ਰਹੇ ਆ ਉਹ ਆਪਦੇ ਸਿਆਸਤ ਦੀਆਂ ਰੋਟੀਆਂ ਸੇਕਣ ਜਾ ਰਹੇ ਆ। ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਚਾਹੇ ਹੁਣ ਵਾਲੇ ਲੀਡਰ ਜਾ ਰਹੇ ਹੋਣ, ਚਾਹੇ ਪਿਛਲੀਆਂ ਸਰਕਾਰਾਂ ਵਾਲੇ ਲੀਡਰ ਜਾ ਰਹੇ ਹੋਣ, ਉਹ ਉਹ ਕਿਸ ਮੂੰਹ ਨਾਲ ਕਹਿਣਗੇ ਵੀ ਕੇਂਦਰ ਸਰਕਾਰ ਨੇ ਜਿਹੜੀ ਹੈ ਸਾਡੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ?
ਹਾਂ
ਕਿਉਂਕਿ ਜਿਹੜੀ ਪਿਛਲੀਆਂ ਸਰਕਾਰਾਂ ਦੇ ਲੀਡਰ ਆ ਉਹ ਵੀ ਐਬਸੈਂਟ ਰਹੇ ਆ ਇਹਨਾਂ ਸੈਨਟਾਂ ਦੇ ਵਿੱਚ।
ਹਾਂ।
ਹੁਣ ਜਾ ਕੇ ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਦਾ ਜ਼ਿਆਦਾ ਜ਼ਮਾਨਾ ਆ ਗਿਆ, ਅਗਲਾ ਕਹਿੰਦਾ ਰੀਲਾਂ ਪਾ ਕੇ ਸਰ ਜਾਂਦਾ, ਪਰ ਲੋਕ ਬਹੁਤ ਸਿਆਣੇ ਆ।
ਹੂੰ।
ਉੱਥੇ ਇੱਕ ਸਟੇਟਮੈਂਟ ਦੇਤੀ, ਅਸੀਂ ਜਿੰਦਾਬਾਦ ਮੁਰਦਾਬਾਦ ਐਂ ਕਰ ਦਾਂਗੇ, ਅਸੀਂ ਤੁਹਾਨੂੰ ਭਾਜਪਾ ਨੂੰ ਵੜਨ ਨਹੀਂ ਦੇਣਾ। ਸਟੇਟਮੈਂਟਾਂ ਸਿਰਫ ਪੋਲੀਟੀਕਲ ਹੁੰਦੀਆਂ, ਇਹਨਾਂ ਨਾਲ ਆਮ ਲੋਕਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਮੈਂ ਤੁਹਾਨੂੰ ਵਿਦ ਪ੍ਰੂਫ ਦੱਸ ਰਿਹਾਗਾ, ਮਾਲਵਿੰਦਰ ਸਿੰਘ ਕੰਗ ਆਪ ਸੈਨੇਟ ਮੈਂਬਰ ਰਿਹਾ ਦੋ ਹਜ਼ਾਰ ਦਸ ਦੇ ਵਿੱਚ, ਠੀਕ ਹੈ, ਉਹ ਖੁਦ ਐਬਸੈਂਟ ਸੀ, ਜੋ ਕਿ ਹੁਣ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਐਮਪੀ ਹੈ, ਠੀਕ ਹੈ।
ਹਾਂ। ਹੂੰ।
ਜੇਕਰ ਮਾਲਵਿੰਦਰ ਸਿੰਘ ਕੰਗ ਨੂੰ ਕੋਈ ਪੁੱਛੂਗਾ ਜਾਂ ਇਹ ਪੁੱਛੂਗਾ ਵੀ ਤੁਸੀਂ ਐਬਸੈਂਟ ਸੀ, ਇਹ ਤਾਂ ਆਪ ਐਬਸੈਂਟ ਸੀ ਭਾਈ।
ਨਹੀਂ, ਦੋ ਹਜ਼ਾਰ ਦਸ ਦੇ ਵਿੱਚ ਜਾਂਦੇ ਸੀ ਉਦੋਂ ਤਾਂ ਸ਼ਾਇਦ ਮੇਰੇ ਖਿਆਲ 'ਚ ਵੀ ਉਹਨਾਂ ਦੇ ਬਾਅਦ ਦੇ ਵਿੱਚ ਸਿਆਸਤ ਵੀ B J P ਦੇ ਨਾਲ ਰਹੀ ਆ ਪਹਿਲਾਂ।
ਕਿਤੇ ਨਾ ਕਿਤੇ ਸਿਆਸਤ ਜਿਹੜੀ ਹੈ ਨਾ ਰਲ ਮਿਲ ਕੇ ਚਲਾ ਰਿਹਾ ਇਹ, ਤੇ ਜੋ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਇਹ ਆਪਸ ਇੱਕ ਦੂਜੇ ਨਾਲ ਰਲ ਕੇ ਪੰਜਾਬ ਦੇ ਹੱਕਾਂ ਨਾਲ ਰਲ ਕੇ ਡਾਕਾ ਮਰਵਾ ਰਹੇ ਆ। ਇਹ ਕੋਈ ਐ ਨਹੀਂ ਵੀ ਕੇਂਦਰ ਨੇ ਮਾਰ ਲਿਆ।
ਤਾਂ ਰਾਜਨ, ਮਸਲੇ ਦਾ ਹੱਲ ਕੀ ਲੱਗਦਾ? ਮਸਲੇ ਦਾ ਹੱਲ ਕਿਵੇਂ ਹੋ ਸਕਦਾ? ਜਿਸ ਤਰ੍ਹਾਂ ਜਿਹੜੇ ਲੈਟਰ ਤੋਂ ਜਿਸ ਤਰ੍ਹਾਂ ਇੱਕ ਇੱਕ ਨਵੰਬਰ ਵਾਲਾ ਜਿਹੜੀ ਗੱਲ ਜਿਹੜਾ ਲਾਗੂ ਕੀਤਾ ਜਾਂਦਾ ਜਾਂ ਉਦੋਂ ਲਿਆਂਦਾ ਜਾਂਦਾ, ਉਸ ਨੂੰ ਇੱਕ ਰੱਦ ਕਰਨ ਵਾਲਾ ਲੈਟਰ ਆਉਂਦਾ ਕੱਲ੍ਹ, ਜੇ ਤੁਸੀਂ ਤੁਹਾਡੇ ਚੇਤੇ ਦੇ ਵਿੱਚ ਹੋਵੇ ਤਾਂ ਉਹ ਰੱਦ ਕਰਨ ਤੋਂ ਬਾਅਦ ਇੱਕ ਅੜਤਾਲੀ ਸੌ ਸਤਾਹਠ ਤੋਂ ਬਾਅਦ ਇੱਕ ਅੜਤਾਲੀ ਸੌ ਅਠਾਹਠ ਨੰਬਰ ਜਿਹੜਾ ਇੱਕ ਹੋਰ ਲੈਟਰ ਆ ਜਾਂਦਾ, ਜਿਹੜੇ ਦੇ ਵਿੱਚ ਉਹੀ ਸੇਮ ਲੈਂਗੁਏਜ ਜਿਹੜੇ ਆ ਉੱਥੋਂ ਦੇ ਨੌਜਵਾਨ ਆਗੂ ਕਹਿ ਰਹੇ ਨੇ ਕਿ ਸੇਮ ਲੈਂਗੁਏਜ ਆ, ਸਿਰਫ ਇਹ ਦੱਸਿਆ ਗਿਆ ਵੀ ਉਹਨੂੰ ਰੋਕ ਦਿੱਤਾ ਗਿਆ ਵੀ ਹੁਣ ਇਹਨੂੰ ਲਾਗੂ ਕਦੋਂ ਕਰਨਾ ਉਹ ਅਸੀਂ ਬਾਅਦ ਚ ਡੇਟ ਦੱਸਾਂਗੇ।
ਬਿਲਕੁਲ ਬਿਲਕੁਲ, ਇਹ ਇੱਕ ਫੈਸਲਾ ਪੋਸਟਪੋਨ ਕੀਤਾ ਗਿਆ, ਇਹ ਹਜੇ ਮਤਲਬ ਇਹ ਆਪਾਂ ਕਹਿ ਲਈਏ ਵੀ ਰੱਦ ਨਹੀਂ ਕੀਤਾ ਗਿਆ, ਇਹ ਪੋਸਟਪੋਨ ਕੀਤਾ ਗਿਆ ਵੀ ਹੁਣ ਇੱਕ ਵਾਰੀ ਆਪਾਂ ਐਂ ਦੇਖਦੇ ਹਾਂ ਵੀ ਪੰਜਾਬ ਚੋਂ ਕਿੰਨੀ ਕੁ ਆਵਾਜ਼ ਉੱਠਦੀ ਹੈ।
ਹਾਂ।
ਤਾਂ ਹੁਣ ਪੰਜਾਬੀ ਪੰਜਾਬੀਆਂ ਨੂੰ ਤੇ ਪੰਜਾਬੀ ਨੌਜਵਾਨਾਂ ਨੂੰ, ਸਟੂਡੈਂਟਾਂ ਨੂੰ ਉੱਠਣ ਦੀ ਲੋੜ ਹੈ ਤਾਂ ਕਿ ਜੋ ਆਵਾਜ਼ ਇੰਨੀ ਕੁ ਬੁਲੰਦ ਹੋ ਸਕੇ ਵੀ ਕੇਂਦਰ ਸਰਕਾਰ ਵੱਲੋਂ ਉਹ ਫੈਸਲਾ ਵਾਪਸ ਲਿਆ ਜਾਵੇ।
ਹੂੰ।
ਪਰ ਮੈਨੂੰ ਇੱਕ ਗੱਲ ਪਤਾ ਵੀ ਇਹ ਇੱਕ ਵਾਰੀ ਨਾ ਹੌਲੀ ਹੌਲੀ ਟੀਕਾ ਲਾ ਕੇ ਦੇਖਦੇ ਆ ਵੀ ਜੇਕਰ ਐਂ ਸਰ ਗਿਆ ਤਾਂ ਠੀਕ ਹੈ, ਆਵਾਜ਼ ਉੱਚੀ ਤਾਂ ਉੱਠੀ ਤਾਂ ਠੀਕ ਹੈ, ਨਹੀਂ ਤਾਂ ਅਸੀਂ ਦੁਬਾਰਾ ਉਹੀ ਚੀਜ਼ ਨੂੰ ਬਹਾਲ ਕਰ ਦਾਂਗੇ। ਪਰ ਮੈਨੂੰ ਉਮੀਦ ਆ ਪੰਜਾਬ ਦੇ ਨੌਜਵਾਨਾਂ ਤੇ, ਪੰਜਾਬ ਦੇ ਸਟੂਡੈਂਟਾਂ ਤੇ ਵੀ ਉਹ ਉੱਠਣਗੇ, ਆਪਦੇ ਸੰਘਰਸ਼ ਦੀ ਲੜਾਈ ਲੜਨਗੇ, ਆਪਦੇ ਹੱਕਾਂ ਦੀ ਲੜਾਈ ਲੜਨਗੇ ਤੇ ਪੰਜਾਬ ਯੂਨੀਵਰਸਿਟੀ ਦੇ ਆਪਦਾ ਜਿਹੜਾ ਵਾਪਸ ਹੱਕ ਲੈ ਕੇ ਹਟਾਂਗੇ।
ਤਾਂ ਰਾਜਨ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
Thank you ਬਾਈ ਜੀ।
ਤਾਂ ਇਹ ਸਨ R T I activist Rajandeep, ਜਿਨ੍ਹਾਂ ਦੇ ਵੱਲੋਂ ਤੱਥਾਂ ਸਮੇਤ ਜਿਹੜੀ ਆ ਉਹ ਗੱਲਬਾਤ ਕੀਤੀ ਜਾ ਰਹੀ ਹੈ ਕਿ ਆਖਰਕਾਰ ਦੋ ਹਜ਼ਾਰ ਪਿਛਲੇ ਸਮੇਂ ਤੋਂ ਲੈ ਕੇ ਖਾਸ ਕਰਕੇ ਜਦੋਂ ਦੀਆਂ ਸਰਕਾਰਾਂ ਰਹੀਆਂ ਨੇ, ਜਦੋਂ ਪੰਜਾਬ ਦੇ ਵਿੱਚ ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ ਤੇ ਚਾਹੇ ਹੁਣ ਜਿਹੜੀ ਹੈ ਉਹ ਭਾਜਪਾ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ, ਤਾਂ ਪਰ ਕਿਸੇ ਵੀ ਮੀਟਿੰਗ ਦੇ ਵਿੱਚ ਕੋਈ ਵੀ ਮੁੱਖ ਮੰਤਰੀ, ਕੋਈ ਵੀ ਸਿੱਖਿਆ ਮੰਤਰੀ ਜਾਂ ਇਹਨਾਂ ਦੇ ਐਮ ਐਲ ਏ ਜਿਹੜੇ ਆ ਉਹ ਹਾਜ਼ਰੀ ਲਵਾਉਣ ਦੇ ਲਈ ਨਹੀਂ ਪਹੁੰਚੇ ਨੇ। ਭਾਵ ਜਿਹੜੀ ਆ ਉਹ ਥਾਲੀ ਦੇ ਵਿੱਚ ਪਰੋਸ ਕੇ ਯੂਨੀਵਰਸਿਟੀ ਜਿਹੜੀ ਹੈ, ਪੰਜਾਬ ਦੀ ਯੂਨੀਵਰਸਿਟੀ ਆ, ਪੰਜਾਬ ਦੀ ਧਰਤੀ ਦੇ ਉੱਤੇ ਬਣੀ ਹੋਈ, ਚੰਡੀਗੜ੍ਹ ਦੇ ਵਿੱਚ ਬਣੀ ਹੋਈ ਇਹ ਯੂਨੀਵਰਸਿਟੀ ਆ, ਉਹਨੂੰ ਕੇਂਦਰ ਦੇ ਹਵਾਲੇ ਕਰ ਦਿੱਤਾ ਗਿਆ। ਤਾਂ ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।